canada ਦੀਆਂ ਜਿਹੜੀਆਂ ਰੀਸੈਂਟਲੀ ਮੇਜਰ ਅਪਡੇਟਸ ਆਈਆਂ ਨੇ ਨਾ, ਇਹਨਾਂ ਨੂੰ ਸਾਰੇ ਬੰਦਿਆਂ ਨੂੰ ਹਿਲਾ ਕੇ ਰੱਖ ਦਿੱਤਾ। ਤੇ ਜਿਹੜੀਆਂ ਹੁਣ ਅਪਡੇਟਸ ਨੇ, ਜਿਹੜੀਆਂ 26 ਸੈਪਟੰਬਰ ਤੋਂ, ਯਾਨੀ ਕਿ 26 ਸੈਪਟੰਬਰ 2024 ਤੋਂ ਲਾਗੂ ਹੋ ਜਾਣੀਆਂ ਨੇ, ਆਲਰੇਡੀ ਅਨਾਉਂਸ ਕਰ ਦਿੱਤੀਆਂ ਨੇ। ਤੇ ਇਹਨਾਂ ਨੇ ਤਾਂ ਜਿਹੜਾ immigration ਤੇ ਇੰਨਾ ਜ਼ਿਆਦਾ ਇਫੈਕਟ ਪਾਤਾ, ਖਾਸ ਕਰਕੇ ਬਿਜ਼ਨਸਮੈਨ ਤੇ। ਜਿਹੜੇ ਲੋਕ ਪਹਿਲਾਂ ਐਲਐਮਆਈਆਂ ਵੇਚ ਦਿੰਦੇ ਸੀਗੇ ਤੇ ਲੱਖਾਂ ਹੀ ਡਾਲਰ ਬਣਾ ਲੈਂਦੇ ਸੀਗੇ, ਹੁਣ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਸਕਦਾ ਕਿ ਉਹ ਆਪਣੀ ਐਲਐਮਆਈਏ ਨਹੀਂ ਕੱਢ ਸਕਦੇ। ਜਿਹੜੇ ਲੋਕ ਡਾਇਰੈਕਟ ਐਲਐਮਆਈਏ ਤੇ canada ਆਉਂਦੇ ਸੀਗੇ, ਉਹਨਾਂ ਨੂੰ ਵੀ ਇਫੈਕਟ ਪੈਣਾ। ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਕਿ canada ਦੇ ਵਿੱਚ ਜਿਹੜੇ ਰਿਫਿਊਜੀ ਰੇਟ ਹੈਗਾ, ਉਹ ਕਿੰਨੇ ਪਰਸੈਂਟ ਵਧਿਆ ਤੇ ਕੰਟਰੀ ਵਾਈਜ਼ ਗੱਲ ਕਰਾਂਗੇ ਵੀ ਇੰਡੀਆ ਤੋਂ ਕਿੰਨਾ ਵਧਿਆ, ਜਮਾਈਕਾ ਤੋਂ ਕਿੰਨਾ ਵਧਿਆ, ਪਾਕਿਸਤਾਨ ਤੋਂ ਕਿੰਨਾ ਵਧਿਆ, ਸਾਰੀਆਂ ਕੰਟਰੀਆਂ ਦੀ ਗੱਲਬਾਤ ਕਰਾਂਗੇ। ਤੀਜੀ ਜਿਹੜੀ ਸਭ ਤੋਂ ਵਧੀਆ ਚੀਜ਼ ਹੈਗੀ ਆ ਉਹਨਾਂ ਲਈ ਜਿਹੜੇ ਲੋਕ canada ਦੇ ਵਿੱਚ ਰਹਿ ਰਹੇ ਆ, ਕੰਸਟਰਕਸ਼ਨ ਵਰਕਰ ਹੈਗੇ ਨੇਗੇ, ਅਨਡਾਕੂਮੈਂਟਸ ਨੇ, ਮੀਨਸ ਕਿ ਉਹਨਾਂ ਕੋਲੇ ਡਾਕੂਮੈਂਟ ਨਹੀਂ ਹੈਗੇ, ਉਹਨਾਂ ਕੋਲੇ ਇੱਥੇ ਲੀਗਲ ਸਟੇਟਸ ਨਹੀਂ ਰਿਹਾ, ਉਹਨਾਂ ਨੂੰ ਸਰਕਾਰ ਨੇ ਪੱਕੇ ਕਰਨਾ। ਸੋ ਇਹ ਤਿੰਨੇ ਟੌਪਿਕ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਤੇ ਮੈਨੂੰ ਲੱਗਦਾ ਜਿਹੜੇ ਇਹ ਚੇਂਜਸ ਆਏ ਨੇ, ਜਿਹੜੇ ਲੋਕ ਆਲਰੇਡੀ canada ਦੇ ਵਿੱਚ ਹੈਗੇ ਆ, ਉਹ ਕਿਤੇ ਨਾ ਕਿਤੇ ਖੁਸ਼ ਹੋਣਗੇ। ਉਹਨਾਂ ਨੂੰ ਇਹ ਲੱਗੂਗਾ ਵੀ ਸ਼ਾਇਦ ਹੁਣ canada ਸੁਧਰ ਜੇ, ਪਰ ਜਿਹੜੇ ਲੋਕ ਨਵੇਂ ਆ ਰਹੇ ਆ, ਉਹਨਾਂ ਦੇ ਲਈ ਇੱਕ ਨਵੀਂ ਦੀਵਾਰ ਜਿਹੜੀ ਆ ਉਹ ਖੜ੍ਹੀ ਹੋ ਚੁੱਕੀ ਆ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਗਵਰਨਮੈਂਟ ਨੇ ਅਨਾਉਂਸ ਕੀਤਾ ਕਿ ਪੀਆਰ ਮਿਲੂਗੀ ਜਿਨ੍ਹਾਂ ਲੋਕਾਂ ਦਾ canada ਦੇ ਵਿੱਚ ਕੋਈ ਸਟੇਟਸ ਨਹੀਂ ਆ, ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਆ, ਜਾਂ ਐਲੀਜੀਬਿਲਟੀਜ਼ ਕੀ ਆ। ਸੋ ਗਵਰਨਮੈਂਟ ਨੇ ਇਹ ਚੀਜ਼ ਅਨਾਉਂਸ ਕੀਤੀ ਆ, ਜਿਵੇਂ ਆਪਾਂ ਨੂੰ ਪਤਾ ਕਿ canada ਦੇ ਵਿੱਚ ਕੰਸਟਰਕਸ਼ਨ ਵਰਕਰਸ ਦੀ ਬਹੁਤ ਘਾਟ ਹੁੰਦੀ ਆ।
Tafoya.
ਘਰ ਬਣਦੇ ਆ ਇੱਥੇ, ਰੋਡ ਦੀ ਕੰਸਟਰਕਸ਼ਨ ਟਾਈਮ ਟੂ ਟਾਈਮ ਚੱਲਦੀ ਹੀ ਰਹਿੰਦੀ ਹੈ। ਈਵਨ ਉਹ ਸਰਦੀਆਂ ਦੇ ਵਿੱਚ ਵੀ ਇੱਥੇ ਕੰਸਟਰਕਸ਼ਨ ਦਾ ਵਰਕ ਬਹੁਤ ਚੱਲਦਾ ਵਾ, ਪਰ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਕਾਮਿਆਂ ਦੀ ਹਮੇਸ਼ਾ ਤੋਂ ਘਾਟ ਰਹੀ ਆ canada ਦੇ ਵਿੱਚ। ਸੋ ਗਵਰਨਮੈਂਟ ਨੇ ਇਹ ਚੀਜ਼ ਅਨਾਉਂਸ ਕੀਤੀ ਹੈ ਕਿ ਜਿਹੜੇ ਲੋਕ ਲੀਗਲ ਤਰੀਕੇ ਦੇ ਨਾਲ canada ਐਂਟਰ ਹੋਏ ਸੀਗੇ, ਚਾਹੇ ਉਹ ਵਿਜ਼ਟਰ ਵੀਜ਼ੇ ਤੇ ਐਂਟਰ ਹੋਏ ਸੀ, ਸਟੱਡੀ ਵੀਜ਼ੇ ਤੇ ਐਂਟਰ ਹੋਏ ਸੀ, ਪਰ ਕੁਛ ਉਹਨਾਂ ਦੀਆਂ ਗਲਤੀਆਂ ਦੇ ਕਰਕੇ ਜਾਂ ਕੁਛ ਇਹੋ ਜਿਹੇ ਹਾਲਾਤ ਬਣ ਗਏ ਕਿ ਇਸ ਟਾਈਮ ਤੇ ਉਹ ਅਨਡਾਕੂਮੈਂਟ ਆ, ਉਹਨਾਂ ਦਾ ਕੋਈ ਸਟੇਟਸ ਨਹੀਂ ਹੈਗਾ canada ਦੇ ਵਿੱਚ, ਉਹਨਾਂ ਨੂੰ ਅਸੀਂ ਪੱਕੇ ਕਰਾਂਗੇ, ਪਰ ਜੇ ਉਹਨਾਂ ਨੂੰ ਕੰਸਟਰਕਸ਼ਨ ਦਾ ਕੰਮ ਆਉਂਦਾ ਵਾ। ਸੋ ਸਰਕਾਰ ਨੇ ਇਹ ਚੀਜ਼ ਕਹੀ ਆ ਕਿ 31 ਦਸੰਬਰ 2024 ਤੱਕ ਅਸੀਂ 1000 ਕਾਮਿਆਂ ਨੂੰ ਜਿਹੜਾ ਵਾ ਉਹ ਪੱਕਾ ਕਰਾਂਗੇ। ਇਹ ਜਿਹੜੀ ਪਾਲਿਸੀ ਆ ਉਹ ਸਿਰਫ 31 ਦਸੰਬਰ 2024 ਤੱਕ, ਪਰ ਜੇ ਇਹ 1000 ਫਾਈਲਸ 31 ਦਸੰਬਰ 2024 ਤੋਂ ਪਹਿਲਾਂ ਫਿਲ ਹੋ ਜਾਂਦੀਆਂ ਤਾਂ ਇਹ ਪਾਲਿਸੀ ਪਹਿਲਾਂ ਬੰਦ ਹੋ ਜਾਊਗੀ। ਹੁਣ ਇਹਦੀਆਂ ਐਲੀਜੀਬਿਲਟੀਜ਼ ਕੀ ਆ, ਕੌਣ-ਕੌਣ ਲੋਕ ਇਹਦੇ ਵਿੱਚ ਜਿਹੜੀ ਆਪਣੀ ਫਾਈਲ ਲਵਾ ਸਕਦੇ ਆ? ਸੋ ਪਹਿਲਾਂ ਤਾਂ ਜਿਹੜੇ ਬੰਦੇ canada ਦੇ ਵਿੱਚ ਲੀਗਲ ਤਰੀਕੇ ਨਾਲ ਆਏ ਸੀ, ਮੈਂ ਪਹਿਲਾਂ ਹੀ ਦੱਸ ਚੁੱਕੀ ਆ, ਜਿਨ੍ਹਾਂ ਨੇ canada ਦੇ ਵਿੱਚ ਕੋਈ ਇਨਲੀਗਲ ਐਕਟੀਵਿਟੀਜ਼ ਨਹੀਂ ਕੀਤੀਆਂ, ਐਂਡ ਦੂਜੀ ਰਿਕੁਆਇਰਮੈਂਟ ਇਹਦੀ ਇਹ ਆ ਕਿ ਜਿਨ੍ਹਾਂ ਲੋਕਾਂ ਨੂੰ ਓਂਟਾਰੀਓ ਦੇ ਵਿੱਚ ਰਹਿੰਦਿਆਂ ਨੂੰ 5 ਸਾਲ ਹੋ ਚੁੱਕੇ ਆ ਤੇ 3 ਸਾਲਾਂ ਦਾ ਉਹਨਾਂ ਕੋਲੇ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈਗਾ ਵਾ, ਉਹ ਲੋਕੀ ਇਸ ਪ੍ਰੋਸੈਸ ਦੇ ਥਰੂ ਪੱਕੇ ਹੋ ਸਕਦੇ ਆ। ਸੋ ਜਿਹੜੀ ਇਹ ਤਾਂ ਨਿਊਜ਼ ਆ, ਇਹ immigrants ਦੇ ਹੱਕ ਦੇ ਵਿੱਚ ਵੀ ਆ, ਕਿਉਂਕਿ ਜਿਵੇਂ ਮਾਰਕ ਮਿਲਰ ਨੇ ਕਿਹਾ ਹੀ ਸੀਗਾ ਕਿ ਅਸੀਂ ਉਹਨਾਂ ਲੋਕਾਂ ਤੇ ਵੀ ਧਿਆਨ ਦੇਵਾਂਗੇ ਜਿਹੜੇ ਲੋਕੀ canada 'ਚ ਆਏ ਤਾਂ ਸੀਗੇ, ਬਟ ਏਜੰਟਾਂ ਦੇ ਗਲਤ ਸੁਝਾਵਾਂ ਦੇ ਕਾਰਨ ਜਾਂ ਹੋਰ ਕਈ ਵਾਰ ਇਹੋ ਜਿਹੀਆਂ ਸਥਿਤੀਆਂ ਬਣ ਜਾਂਦੀਆਂ ਵਾ ਜਿਹਦੇ ਕਾਰਨ ਕਿ ਇਸ ਟਾਈਮ ਉਹਨਾਂ ਦਾ ਕੋਈ ਸਟੇਟਸ ਨਹੀਂ ਹੈਗਾ, ਅਸੀਂ ਉਹਨਾਂ ਵੱਲ ਵੀ ਧਿਆਨ ਦੇਵਾਂਗੇ। ਹੁਣ ਆਪਾਂ ਅਗਲੀ ਅਪਡੇਟ ਦੀ ਗੱਲ ਕਰਦੇ ਹਾਂ, ਜਿਹੜੀ ਹੈਗੀ ਆ LMIA ਦੇ ਉੱਤੇ।
ਸੋ ਜਿਹੜੀ ਨੈਕਸਟ ਅਪਡੇਟ ਮੈਂ ਤੁਹਾਡੇ ਨਾਲ share ਕਰਨ ਲੱਗਿਆਗਾ, ਇਸ ਅਪਡੇਟ ਨੇ ਲੋਕਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਡਾਊਟ ਵੀ ਖੜ੍ਹੇ ਕਰਤੇ ਹੈਗੇ ਤੇ ਉਹਨਾਂ ਨੂੰ ਐਕਚੁਅਲ ਦੇ ਵਿੱਚ ਕਲੀਅਰ ਪਿਕਚਰ ਨਹੀਂ ਦਿਖ ਰਹੀ ਵੀ ਹੁਣ ਵੀ ਇਹਦਾ ਮਤਲਬ ਕੀ ਆ ਜਿਹੜੀ ਇਹ ਨਵੀਂ ਅਪਡੇਟ ਆਈ ਹੈਗੀ। ਸੋ ਮੈਂ ਟਰਾਈ ਕਰਦਾ ਕਿ ਮੈਂ ਤੁਹਾਨੂੰ ਐਕਸਪਲੇਨ ਕਰਾਂ punjabi ਦੇ ਵਿੱਚ, ਤੁਹਾਨੂੰ ਹਰ ਚੀਜ਼ ਦੱਸਾਂ ਵੀ ਇਹਦਾ ਕੀ ਮਤਲਬ ਹੈਗਾ ਤੇ ਇਹਦਾ ਕਿਸ ਤੇ ਇਫੈਕਟ ਪਊਗਾ। ਸਭ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ LMIA ਤੇ ਗੱਲ ਕਰਦਾ ਵੀ LMIA canada ਦੇ ਵਿੱਚ ਗੌਰਮੈਂਟ ਵੱਲੋਂ ਇਸ਼ੂ ਕੀਤੀ ਜਾਂਦੀ ਸੀਗੀ ਕਿਸੇ ਕੰਪਨੀ ਨੂੰ ਕਿ ਉਸ ਕੰਪਨੀ ਨੂੰ ਕੋਈ ਬੰਦਾ ਚਾਹੀਦਾ ਹੈਗਾ ਜਿਹੜਾ ਉਹਨਾਂ ਨੂੰ canada ਦੇ ਵਿੱਚ ਤਾਂ ਨਹੀਂ ਮਿਲਿਆ, ਹੁਣ ਉਹ ਆਊਟ ਆਫ canada ਬੁਲਾ ਰਿਹਾ। ਜਾਣੀ ਕਿ ਜਿਵੇਂ ਕੋਈ ਲੋਕ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ ਡਾਇਰੈਕਟ ਵਰਕ ਪਰਮਿਟ ਤੇ canada ਦੇ ਵਿੱਚ ਆਉਂਦੇ ਸੀਗੇ ਤੇ ਉਹ LMIA issue ਕਰਵਾਉਣੀ ਈਜ਼ੀ ਸੀਗੀ ਪਹਿਲਾਂ, ਤੇ ਉਸ LMIA ਤੇ ਆਪਾਂ ਨੂੰ 2 ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਸੀ। ਉਹ LMIA ਲੋ ਵੇਜ ਰੇਟ, ਜਾਣੀ ਕਿ ਲੇਬਰ ਕਲਾਸ ਦੇ ਵਿੱਚ ਮੋਸਟਲੀ ਲੋਕ ਜਿਵੇਂ ਫਾਰਮਿੰਗ ਦੇ ਵਿੱਚ ਇੱਥੇ ਆਉਂਦੇ ਸੀ ਜਾਂ ਹੋਰ ਲੇਬਰ ਕਲਾਸ ਜਿਹੜੀਆਂ ਜੌਬ ਸੀਗੀਆਂ, ਉਹਦੇ ਵਿੱਚ ਇਸ਼ੂ ਕਰਵਾ ਕੇ ਡਾਇਰੈਕਟ ਆਊਟ ਆਫ canada ਤੋਂ canada ਦੇ ਵਿੱਚ ਆ ਜਾਂਦੇ ਸੀਗੇ ਵਰਕ ਪਰਮਿਟ ਤੇ। ਪਰ ਹੁਣ ਜਿਹੜਾ ਇਹ ਚੇਂਜ ਹੋਇਆ, ਪਹਿਲਾਂ ਤਾਂ ਉਹਨਾਂ ਨੇ ਪਿੱਛੇ ਜਿਹੇ ਚੇਂਜ ਕੀਤਾ ਵੀ ਜਿਹੜੀ LMIA ਦੀ ਵੈਲਿਡਿਟੀ ਆ ਉਹ ਉਹਨਾਂ ਨੇ 6 ਮਹੀਨੇ ਕਰਤੀ ਸੀ, ਕਿਉਂਕਿ ਪਹਿਲਾਂ ਸੀ ਵੀ ਜਦੋਂ ਤੁਸੀਂ LMIA issue ਕਰਵਾ ਲਈ, ਉਹਦੀ ਵੈਲਿਡਿਟੀ 1 ਸਾਲ ਹੁੰਦੀ ਸੀਗੀ ਤੇ 1 ਸਾਲ ਦੇ ਵਿੱਚ ਵਿੱਚ ਤੁਸੀਂ ਕੋਈ ਵੀ ਵਰਕਰ ਫਾਈਂਡ ਆਊਟ ਕਰਕੇ ਉਹਨੂੰ LMIA ਦੇ ਕੇ ਉਹਨੂੰ canada ਬੁਲਾ ਸਕਦੇ ਸੀ। ਸੋ ਉਸ LMIA ਦੀ ਜਿਹੜੀ ਮਿਆਦ ਆ ਉਹਨਾਂ ਨੇ ਘਟਾ ਕੇ 6 ਮਹੀਨੇ ਕਰਤੀ। ਪਰ ਜਿਹੜੇ ਹੁਣ ਚੇਂਜਸ ਕੀਤੇ ਹੈਗੇ, ਇਸ ਨੇ ਤਾਂ ਕਹਿ ਲਓ ਕਿ ਸਾਰੀ immigration ਇੰਡਸਟਰੀ ਨੂੰ ਵੀ ਹਿਲਾਤਾ ਤੇ ਹੁਣ ਜਿਹੜੇ ਲੋਕ ਜਿਹੜੇ ਈਜ਼ਲੀ ਇੱਥੇ ਆ ਜਾਂਦੇ ਸੀਗੇ, ਉਹਨਾਂ ਦੇ ਲਈ ਬਹੁਤ ਔਖਾ ਹੋ ਗਿਆ। ਸੋ ਹੋਇਆ ਕੀ ਆ ਕਿ ਉਹਨਾਂ ਨੇ ਹੁਣ ਜਿਹੜੀ LMIA ਹੈ, ਜਿਹੜੀ ਲੋ ਵੇਜ ਰੇਟ, ਜਾਣੀ ਕਿ ਜਾਂ ਕਹਿ ਲਓ ਕਿ ਲੇਬਰ ਕਲਾਸ ਦੇ ਵਿੱਚ ਜਾਂ ਕਹਿ ਲਓ ਕੋਈ ਆਪਣੀ ਫਾਰਮਿੰਗ ਦੇ ਵਿੱਚ ਈਜ਼ਲੀ ਜਿਹੜੀ ਆਪਾਂ ਇਸ਼ੂ ਕਰਵਾ ਲੈਂਦੇ ਸੀ, ਉਹ ਬੰਦ ਕਰਤੀ ਆ। ਜਿਹੜੀ ਲੋ ਵੇਜ ਰੇਟ ਦੇ ਵਿੱਚ LMIA ਆ, ਹੁਣ ਤੁਸੀਂ ਇਸ਼ੂ ਨਹੀਂ ਕਰਵਾ ਸਕਦੇ, ਉਹ ਬੰਦ ਆ ਇੱਕ ਤਰੀਕੇ ਦੀ ਹੁਣ। ਉਸ ਤੋਂ ਇਲਾਵਾ ਉਹਨਾਂ ਨੇ ਏਰੀਏ ਵੰਡ ਤੇ ਆਗੇ। ਜੇ ਆਪਾਂ ਓਂਟਾਰੀਓ ਦੇ ਵਿੱਚ, ਜੇ ਆਪਾਂ brampton ਦੇ ਵਿੱਚ ਗੱਲ ਕਰੀਏ, ਉਹਨਾਂ ਦਾ ਕਹਿਣਾ ਵੀ ਜਿੱਥੇ ਅਨਇੰਪਲੋਇਮੈਂਟ 6% ਜਾਂ 6% ਤੋਂ ਜ਼ਿਆਦਾ ਆ, ਤਾਂ ਉੱਥੇ ਤੁਸੀਂ LMIA issue ਕਰਵਾ ਨਹੀਂ ਸਕਦੇ। ਮਤਲਬ ਵੀ ਕੋਈ ਇੱਦਾਂ ਦਾ ਸ਼ਹਿਰ ਹੈਗਾ ਜਿੱਥੇ ਪਹਿਲਾਂ ਹੀ ਬਹੁਤ ਸਾਰੇ ਵਰਕਰਸ ਹੈਗੇ ਨੇਗੇ, ਪਰ ਉੱਥੇ ਇੰਨੀਆਂ ਜੌਬਸ ਨਹੀਂ ਹੈਗੀਆਂ ਤੇ ਤੁਸੀਂ ਉੱਥੋਂ LMIA issue ਕਰਵਾ ਰਹੇ ਹੋ, ਤਾਂ ਉਹ ਤੁਹਾਡੀ LMIA issue ਨਹੀਂ ਹੋਊਗੀ।
ਤੁਹਾਨੂੰ ਐਦਾਂ ਦਾ ਏਰੀਆ ਦੇਖਣਾ ਪਊਗਾ ਜਿੱਥੇ ਕੰਮ ਬਹੁਤ ਜ਼ਿਆਦਾ ਹੈਗਾ ਪਰ ਲੋਕਾਂ ਦੀ ਕਮੀ ਹੈਗੀ ਆ। ਉਸ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ LMIA issue ਹੋਊਗੀ। ਮੈਨੂੰ ਲੱਗਦਾ ਅੱਜ ਕੱਲ੍ਹ ਇੱਦਾਂ ਦਾ ਕੋਈ ਵੀ ਏਰੀਆ ਹੈ ਹੀ ਨਹੀਂਗਾ ਵੀ ਜਿੱਥੇ ਕੰਮ ਬਹੁਤ ਜ਼ਿਆਦਾ ਹੈ ਤੇ ਵਰਕਰਸ ਦੀ ਕਮੀ ਹੈ, ਕਿਉਂਕਿ canada ਦੇ ਵਿੱਚ ਬਹੁਤ ਸਾਰੇ ਇਮੀਗ੍ਰੈਂਟ ਆ ਜਿਹੜੇ ਆਏ ਹੋਏ ਹੈਗੇ। ਸੋ ਇੱਕ ਤਰੀਕੇ ਦੇ ਨਾਲ ਉਹਨਾਂ ਨੇ LMIA ਦਾ ਕਹਿ ਲਓ ਕਿ ਸਿਆਪਾ ਹੀ ਵੱਢਤਾ ਵੀ ਹੁਣ LMIA ਤੁਸੀਂ ਇਸ਼ੂ ਕਰਵਾ ਹੀ ਨਹੀਂ ਸਕਦੇ। ਜੇ ਕਰਵਾ ਸਕਦੇ ਹੋ ਤਾਂ ਬਹੁਤ ਹਾਈ ਸਕਿੱਲ ਦੀ ਜੌਬ ਹੋਣੀ ਚਾਹੀਦੀ ਹੈਗੀ, ਜਿਹਦੇ ਵਿੱਚ ਤੁਹਾਡੇ ਕੋਲੇ ਬਹੁਤ ਹਾਈ ਸਕਿੱਲ ਦਾ ਐਕਸਪੀਰੀਅੰਸ ਤੇ ਜਿਹੜਾ ਬੰਦੇ ਨੇ LMIA issue ਕਰਵਾਉਣੀ ਆ ਉਹ ਤੁਹਾਨੂੰ ਬਹੁਤ ਹਾਈ ਪੇ ਰੇਟ ਦੇਊਗਾ, ਫੇਰ ਹੀ ਤੁਸੀਂ ਇਸ਼ੂ ਕਰਵਾ ਸਕਦੇ ਹੋਗੇ। ਦੂਸਰੀ ਚੀਜ਼, ਅੱਗੇ LMIA ਜਦੋਂ ਇਸ਼ੂ ਕਰਵਾਉਂਦੇ ਸੀਗੇ ਤਾਂ ਆਪਾਂ ਨੂੰ ਮਿਲਦਾ ਸੀ 2 ਸਾਲ ਦਾ ਕਲੋਜ਼ ਵਰਕ ਪਰਮਿਟ, ਪਰ ਹੁਣ ਉਹਨਾਂ ਨੇ ਰਿਕੁਆਇਰਮੈਂਟਸ ਜਿਹੜੀਆਂ ਚੇਂਜ ਕਰ ਦਿੱਤੀਆਂ ਨੇ। ਹੁਣ ਕੀ ਆ ਕਿ ਜੇਕਰ ਤੁਸੀਂ ਆਪਣੀ LMIA issue ਕਰਵਾ ਰਹੇ ਹੋ ਤਾਂ ਸਿਰਫ ਤੁਹਾਨੂੰ 1 ਸਾਲ ਦਾ ਹੀ ਵਰਕ ਪਰਮਿਟ ਮਿਲੂਗਾ। ਇਹਦੇ ਵਿੱਚ ਚਾਹੇ ਤਾਂ ਤੁਸੀਂ ਆਊਟਸਾਈਡ ਆਫ canada ਤੋਂ ਅਪਲਾਈ ਕਰ ਰਹੇ ਹੋ LMIA, ਜਾਂ ਫਿਰ ਤੁਸੀਂ ਇਨਸਾਈਡ canada ਦੇ ਵਿੱਚ ਹੈਗੇ ਹੋ, ਤੁਹਾਡਾ ਇੱਥੇ ਸਟੇਟਸ ਖਤਮ ਹੋ ਰਿਹਾ, ਤਾਂ ਤੁਸੀਂ ਸਿਰਫ 1 ਸਾਲ ਦੇ ਵਰਕ ਪਰਮਿਟ ਦੇ ਲਈ ਹੀ ਐਲੀਜੀਬਲ ਹੋਵੋਗੇ। ਸੋ ਮੋਟਾ-ਮੋਟਾ ਜਿਹਾ ਇਸ ਚੀਜ਼ ਦਾ ਅਸਰ ਇਹ ਪੈ ਜਾਣਾ ਵੀ ਅੱਗੇ ਜਿੱਥੇ LMIA ਲੈ ਕੇ ਈਜ਼ੀਲੀ ਲੋਕ ਪੱਕੇ ਹੋ ਜਾਂਦੇ ਸੀ ਜਾਂ canada ਆ ਜਾਂਦੇ ਸੀ, ਹੁਣ ਆਉਣਾ ਬਹੁਤ ਹੀ ਔਖਾ।
ਲਾਸਟ ਜਿਹੜਾ ਆਪਣਾ ਟੌਪਿਕ ਹੈਗਾ ਵਾ, ਉਹ ਹੈਗਾ ਵਾ ਵਿਜ਼ਟਰ ਵੀਜ਼ਾ। ਆਪਾਂ ਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਹਰ ਸਾਲ canada ਦੇ ਵਿੱਚ ਐਂਟਰ ਕਰਦੇ ਆ ਵਿਜ਼ਟਰ ਵੀਜ਼ੇ ਦੇ ਥਰੂ। ਅਲੱਗ-ਅਲੱਗ ਕਾਰਨ ਹੁੰਦੇ ਆ, ਕਈ ਆਪਣੇ ਰਿਸ਼ਤੇਦਾਰਾਂ ਕੋਲੇ ਆਉਂਦੇ ਆ ਤੇ ਕਈ ਟੂਰਿਸਟ ਵੀਜ਼ਾ ਲਗਵਾ ਕੇ ਇਹ ਦਿਖਾ ਕੇ ਆਉਂਦੇ ਆ ਕਿ ਅਸੀਂ canada ਐਕਸਪਲੋਰ ਕਰਨਾ ਵਾ, ਤਾਂ ਕਰਕੇ ਅਸੀਂ canada ਆਉਣਾ ਚਾਹੁੰਦੇ ਆ। ਪਹਿਲਾਂ ਤਾਂ ਕੀ ਹੁੰਦਾ ਸੀਗਾ ਕਿ canada ਬਹੁਤ ਈਜ਼ੀਲੀ ਵੀਜ਼ਾ ਦੇ ਦਿੰਦਾ ਸੀਗਾ, ਕਿਉਂਕਿ ਜਿਹੜੀ canada ਦੀ ਕੰਟਰੀ ਆ ਉਹ ਵੀ immigrants ਦੇ ਸਿਰ ਦੇ ਉੱਤੇ ਚੱਲਦੀ ਆ ਤੇ ਇਹ ਦੇਸ਼ ਜਿਹੜਾ ਵਾ ਉਹ immigrants ਤੋਂ ਹੀ ਪੈਸਾ ਲੈ ਕੇ ਫਿਰ ਹੀ ਆਪਣੇ ਕਾਰੋਬਾਰ ਚਲਾਉਂਦਾ ਵਾ। ਪਰ ਹੁਣ ਜਿਹੜੇ ਹਾਲਾਤ 2024 2023 ਦੇ ਵਿੱਚ ਬਣੇ, ਇੱਕਦਮ ਪੋਪੂਲੇਸ਼ਨ ਬਹੁਤ ਜ਼ਿਆਦਾ ਵੱਧ ਗਈ ਤੇ ਗਵਰਨਮੈਂਟ ਸ਼ਾਇਦ ਇਹ ਚੀਜ਼ਾਂ ਦੇ ਲਈ ਤਿਆਰ ਨਹੀਂ ਸੀਗੀ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਕਿੰਨੇ ਪਰਸੈਂਟ ਅਲੱਗ-ਅਲੱਗ ਦੇਸ਼ਾਂ ਚੋਂ ਜਿਹੜੇ ਸੀਗੇ ਲੋਕਾਂ ਨੇ ਇੱਥੇ ਆ ਕੇ ਅਸਾਈਲਮ ਕਲੇਮ ਕੀਤਾ।
The laws of Canada.
It's a moment millions around the world dream of.
Congratulations, you're now Canadian citizens.
And a new record number of asylum seekers are willing to risk it all to come to Canada.
Canada can't really control the number of folks that are coming in and making claims for refugee asylum.
Those claims reaching record numbers in June. Over 18,000 people sought asylum in Canada, according to the Immigration and Refugee Board.
ਇਹ ਮੰਨਿਆ ਜਾਂਦਾ ਵਾ ਕਿ ਜਦੋਂ ਕੋਈ ਵੀ ਵਿਜ਼ਟਰ ਵੀਜ਼ੇ ਵਾਲਾ ਏਅਰਪੋਰਟ ਤੇ ਆਉਂਦਾ ਵਾ, ਜਾਂ ਤਾਂ ਉਹਨੂੰ ਕਿਹਾ ਜਾਂਦਾ ਵਾ ਕਿ ਅਸੀਂ ਤੈਨੂੰ ਹੁਣੇ ਡਿਪੋਰਟ ਕਰ ਦੇਵਾਂਗੇ ਜਾਂ ਤੂੰ ਅਸਾਈਲਮ ਕਲੇਮ ਕਰ ਲਾ। ਹੁਣ ਇਹ ਚੀਜ਼ ਦਾ ਨਹੀਂ ਪਤਾ ਕਿ ਗਵਰਨਮੈਂਟ ਦਾ ਕੋਈ ਕੋਟਾ ਵਾ ਅਸਾਈਲਮ ਨੂੰ ਲੈ ਕੇ ਜਾਂ ਕੀ ਪ੍ਰੋਪਰ ਪ੍ਰੋਸੈਸ ਆ।
ਬਟ ਅਸਾਈਲਮ ਦੇ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ ਵਾ। ਜੇ ਆਪਾਂ ਗੱਲ ਕਰੀਏ ਇੰਡੀਆ ਦੀ ਤਾਂ 500% ਤੋਂ ਵੱਧ ਵਾਧਾ ਹੋਇਆ ਵਾ ਅਸਾਈਲਮ ਦਾ, ਕਿ ਇੰਨੇ ਲੋਕਾਂ ਨੇ ਇੱਥੇ ਆ ਕੇ ਅਸਾਈਲਮ ਕਲੇਮ ਕੀਤਾ। ਜੇ ਆਪਾਂ ਗੱਲ ਕਰੀਏ ਬੰਗਲਾਦੇਸ਼ ਦੀ ਤਾਂ 1200% ਜਿਹੜਾ ਅਸਾਈਲਮ ਦੇ ਵਿੱਚ ਇਨਕਰੀਜ਼ ਹੋਇਆ ਬੰਗਲਾਦੇਸ਼ ਦੀ ਕੰਟਰੀ ਤੋਂ, ਨਾਈਜੀਰੀਆ ਤੋਂ 700%। ਸੋ ਐਵੇਂ ਬਹੁਤ ਹੋਰ ਕੰਟਰੀਜ਼ ਦੇ ਲੋਕਾਂ ਨੇ ਵੀ ਇੱਥੇ ਆ ਕੇ ਅਸਾਈਲਮ ਕਲੇਮ ਕੀਤਾ। ਤੇ ਬਹੁਤ ਸਾਰੀਆਂ ਪਿੱਛੇ ਜਿਹੇ ਨਿਊਜ਼ ਵੀ ਆਈਆਂ ਸੀਗੀਆਂ ਜਿੱਥੇ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਵੀ ਬੁਲਾਇਆ ਸੀਗਾ, ਪਰ ਉਹਨਾਂ ਨੂੰ ਵੀ ਦੋ ਆਪਸ਼ਨਸ ਦਿੱਤੀਆਂ ਗਈਆਂ ਕਿ ਜਾਂ ਤੁਹਾਨੂੰ ਡਿਪੋਰਟ ਕਰਾਂਗੇ ਜਾਂ ਅਸਾਈਲਮ ਕਲੇਮ ਕਰ ਲਓ। ਸੋ ਜਦੋਂ ਡੈਪੂਟੇਸ਼ਨ ਦੀ ਗੱਲ ਆਉਂਦੀ ਆ, ਹਰੇਕ ਬੰਦਾ ਡਰ ਜਾਂਦਾ ਵਾ ਤੇ ਕਈ ਵਾਰ ਉਹ ਡਰ ਕੇ ਹੀ ਅਸਾਈਲਮ ਕਲੇਮ ਕਰ ਦਿੰਦਾ ਵਾ। ਸੋ ਇਹ canada ਦੀਆਂ ਤਿੰਨ ਵੱਡੀਆਂ ਅਪਡੇਟ ਸੀਗੀਆਂ ਜਿਹੜੀਆਂ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ।
ਕਹਿਣ ਦਾ ਸਿੱਧਾ ਜਿਹਾ ਮਤਲਬ ਆ ਕਿ ਹੁਣ canada ਨੇ ਸਕੰਜਾ ਕੱਸਤਾ, ਇੱਕ ਚੀਜ਼ ਤੇ ਨਹੀਂ ਕੱਸਿਆ, ਸਾਰੀਆਂ ਚੀਜ਼ਾਂ ਤੇ ਹੀ ਸਕੰਜਾ ਕੱਸਤਾ। ਜਿੰਨਾ ਈਜ਼ੀਲੀ ਅੱਗੇ ਲੋਕ canada ਦੇ ਵਿੱਚ ਆ ਜਾਂਦੇ ਸੀ ਤੇ ਪੱਕੇ ਹੋ ਜਾਂਦੇ ਸੀ, ਹੁਣ ਉਨਾ ਹੀ ਔਖਾ ਹੋਇਆ ਪਿਆ ਗਾ। ਚਾਹੇ ਉਹ ਕਿਸੇ ਨਵੇਂ ਬੰਦੇ ਨੇ canada ਦੇ ਵਿੱਚ ਐਂਟਰ ਕਰਨਾ ਹੋਵੇ, ਚਾਹੇ ਜਿਹੜਾ ਬੱਚਾ canada ਦੇ ਵਿੱਚ ਰਹਿ ਰਿਹਾ ਉਹਨੇ ਪੱਕਾ ਹੋਣਾ ਹੋਵੇ। ਅੱਗੇ ਲੋਕ ਵਿਜ਼ਟਰ ਵੀਜ਼ੇ ਤੇ ਆ ਕੇ ਉਹਨੂੰ ਕਨਵਰਟ ਕਰਵਾ ਲੈਂਦੇ ਸੀ ਸਟੱਡੀ ਦੇ ਵਿੱਚ। ਹੁਣ ਕਿਤੇ ਨਾ ਕਿਤੇ ਉਸ ਚੀਜ਼ ਦੇ ਵਿੱਚ ਵੀ ਤੁਹਾਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਹੁਣ ਜੇ ਤੁਸੀਂ ਇਨਸਾਈਡ canada ਦੇ ਵਿੱਚ ਵੀ ਹੈਗੇ ਹੋ ਤਾਂ ਵੀ ਤੁਹਾਨੂੰ immigration ਵੱਲੋਂ PFL ਜਿਹੜੇ ਉਹਦੇ ਨੋਟਿਸ ਆ ਰਹੇ ਆ ਵੀ ਜੇ ਤਾਂ ਤੁਹਾਡੇ ਕੋਲੇ PFL ਹੈਗਾ ਫੇਰ ਹੀ ਤੁਸੀਂ ਸਟੱਡੀ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ। ਤੇ ਆਪਾਂ ਨੂੰ ਵੀ ਪਤਾ ਵੀ ਇੱਥੇ ਜਿਹੜੇ ਪ੍ਰਾਈਵੇਟ ਕਾਲਜਸ ਨੇ, ਬਹੁਤ ਘੱਟ ਕਾਲਜਸ ਨੇ ਜਿਹੜੇ ਤੁਹਾਨੂੰ PFL issue ਕਰਦੇ ਨੇ। ਇੱਥੇ ਮੈਂ ਥੋੜ੍ਹਾ ਜਿਹਾ ਤੁਹਾਨੂੰ PFL ਬਾਰੇ ਵੀ ਦੱਸਣਾ ਚਾਹੁੰਦਾ ਗਾ ਵੀ PFL ਇੱਕ ਐਦਾਂ ਦਾ ਡਾਕੂਮੈਂਟ ਹੁੰਦਾ, ਜਦੋਂ ਆਪਾਂ canada ਦਾ ਸਟੱਡੀ ਵੀਜ਼ਾ ਅਪਲਾਈ ਕਰਦੇ ਸੀ ਤਾਂ ਪਹਿਲਾਂ ਆਪਾਂ ਨੂੰ ਇਸ ਡਾਕੂਮੈਂਟ ਦੀ ਲੋੜ ਨਹੀਂ ਹੁੰਦੀ ਸੀ, ਪਰ ਜਦੋਂ ਪਿੱਛੇ ਜਿਹੇ ਸਟੱਡੀ ਵੀਜ਼ੇ ਤੇ ਕੈਪ ਲਾਈ ਆ, ਕੈਪ ਲਾਉਣ ਕਰਕੇ ਉਹਨਾਂ ਨੇ ਇੱਕ ਨਵਾਂ ਡਾਕੂਮੈਂਟ ਐਡ ਕਰਤਾ। ਤੁਹਾਨੂੰ ਪ੍ਰੋਵਿੰਸ ਵੱਲੋਂ ਇਸ਼ੂ ਹੁੰਦਾ ਸੀਗਾ ਵੀ ਇਸ ਪ੍ਰੋਵਿੰਸ ਦੇ ਵਿੱਚ ਇੰਨੇ ਬੱਚਿਆਂ ਨੇ ਆਉਣਾ ਤੇ ਇੰਨੇ ਜਿਹੜੇ ਹੈਗੇ ਉਹ ਇਸ਼ੂ ਹੋਣਗੇ, ਇਸ ਤੋਂ ਬਾਅਦ ਤੁਸੀਂ PFL issue ਨਹੀਂ ਕਰਵਾ ਸਕਦੇ। ਮਤਲਬ ਕਿ ਵੀ ਜੇ ਤੁਹਾਡੇ ਕੋਲ ਹੈਗਾ ਫੇਰ ਹੀ ਤੁਹਾਡਾ ਸਟੱਡੀ ਵੀਜ਼ਾ ਲੱਗਣਾ ਸੀਗਾ। ਪਰ ਉਹ ਪਹਿਲਾਂ ਸੀਗਾ ਵੀ ਤੁਹਾਨੂੰ ਸਿਰਫ ਜਿਹੜੇ ਆਊਟਸਾਈਡ ਜਿਨ੍ਹਾਂ ਨੇ canada ਦੇ ਵਿੱਚ ਆਉਣਾ ਸੀ ਉਹਨਾਂ ਲਈ ਸੀ, ਪਰ ਹੁਣ ਰੀਸੈਂਟਲੀ ਇਹ ਚੀਜ਼ ਦੇਖਣ ਨੂੰ ਮਿਲੀ ਆ ਵੀ ਜਿਹੜੇ ਬੱਚੇ ਆਲਰੇਡੀ canada ਦੇ ਵਿੱਚ ਵਿਜ਼ਟਰ ਵੀਜ਼ੇ ਤੇ ਆਏ ਆ ਤੇ ਵਿਜ਼ਟਰ ਵੀਜ਼ੇ ਨੂੰ ਸਟੱਡੀ ਦੇ ਵਿੱਚ ਕਨਵਰਟ ਕਰਵਾ ਰਹੇ ਆ, ਤਾਂ ਉਹਨਾਂ ਤੋਂ ਵੀ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ ਵੀ ਸਾਨੂੰ ਲਿਆ ਕੇ ਦਿਓ। ਚਲੋ ਸਾਰੇ ਕਾਲਜ ਇਸ਼ੂ ਨਹੀਂ ਕਰਦੇ, ਜਿਸ ਕਰਕੇ ਵੀ ਹੁਣ ਵਿਜ਼ਟਰ ਵੀਜ਼ੇ ਤੇ ਆ ਕੇ ਸਟੱਡੀ ਦੇ ਵਿੱਚ ਕਨਵਰਟ ਕਰਵਾਉਣਾ ਵੀ ਤੁਹਾਡੇ ਲਈ ਇੱਕ ਚੈਲੰਜ ਹੋ ਗਿਆ। ਸੋ ਹੋਰ ਕਿਹੜੀਆਂ-ਕਿਹੜੀਆਂ ਅਪਡੇਟਸ ਆਉਂਦੀਆਂ ਨੇ, ਉਹ ਸਾਰੀਆਂ ਅਪਡੇਟਸ ਦੇਖਣ ਦੇ ਲਈ ਤੁਸੀਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਸਾਡਾ Instagram page ਹੈਗਾ ਸਿੱਧੂ ਕਪਲ ਪੇਜ, ਜਿਹਦੇ ਤੇ ਆਪਾਂ ਡੇਲੀ ਅਪਡੇਟ ਕਰਦੇ ਆਂਗੇ। ਸੋ ਤੁਸੀਂ ਸਾਡੇ ਉਸ ਪੇਜ ਨੂੰ ਵੀ follow ਕਰ ਸਕਦੇ ਹੋਗੇ। ਬਾਕੀ immigration ਦੀਆਂ ਕੋਈ ਵੀ ਸਰਵਿਸਿਜ਼ ਲੈਣੀਆਂ ਨੇ ਤਾਂ ਸਾਡੇ ਮੇਨ ਹੈੱਡ ਆਫਿਸ ਇੰਡੀਆ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸਾਡੀ ਟੀਮ ਦੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀ ਟੀਮ ਤੁਹਾਨੂੰ ਆਨਲਾਈਨ ਸਰਵਿਸ ਪ੍ਰੋਵਾਈਡ ਕਰਦੀ ਹੈ, ਤੁਸੀਂ ਕਿਤੇ ਵੀ ਰਹਿੰਦੇ ਹੋਗੇ ਸਾਡੀ ਸਰਵਿਸ ਤੁਸੀਂ ਲੈ ਸਕਦੇ ਹੋ। ਸੋ ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।